ਪੰਜਾਬ 'ਚ 1 ਜੂਨ ਨੂੰ ਹੋਣ ਜਾ ਰਹੀਆਂ ਲੋਕ ਸਭਾ ਚੋਣਾਂ ਲਈ ਲੋਕਾਂ ਨੂੰ ਵੱਧ ਤੋਂ ਵੱਧ VOTING ਲਈ ਪ੍ਰੇਰਿਤ ਕਰਨ ਦੇ ਮੰਤਵ ਨਾਲ ਮੁਹਾਲੀ ਪ੍ਰਸ਼ਾਸਨ ਵੱਲੋਂ ਮਹਿਲਾ ਮੈਰਾਥਨ ਕਰਵਾਈ ਗਈ, ਜਿਸ ਵਿੱਚ ਮੁਹਾਲੀ ਦੀਆਂ ਔਰਤਾਂ, ਬੱਚਿਆਂ ਅਤੇ ਵਿਦਿਆਰਥਣਾਂ ਨੇ ਹਿੱਸਾ ਲਿਆ। ਮੁਹਾਲੀ ਦੇ ਸੈਕਟਰ 78 ਦੇ ਪੈਂਦੇ ਸਪੋਰਟਸ ਕੰਪਲੈਕਸ 'ਚ ਨਗਰ ਨਿਗਮ ਕਮਿਸ਼ਨਰ ਨਵਜੋਤ ਕੌਰ ਨੇ ਇਸ ਮੈਰਾਥਨ ਦੀ ਝੰਡੀ ਦਿਖਾ ਕੇ ਸ਼ੁਰੂਆਤ ਕੀਤੀ। ਮੈਰਾਥਨ ਵੱਖ-ਵੱਖ ਗਲੀਆਂ ਤੇ ਬਾਜ਼ਾਰਾਂ 'ਚੋਂ ਹੁੰਦੀ ਹੋਈ ਮੁੜ ਖੇਡ ਕੰਪਲੈਕਸ ਪੁੱਜ ਕੇ ਮੁਕੰਮਲ ਹੋਈ। ਜੇਤੂਆਂ ਨੂੰ ਇਨਾਮ ਦਿੱਤੇ ਗਏ। ਇਸ ਮੌਕੇ ਚੋਣ ਮਾਸਕਟ ਸ਼ੇਰਾਂ ਨਾਲ ਸੈਲਫੀ ਪੁਆਇੰਟ ਤੇ ਲੋਕ ਸੈਲਫੀਆਂ ਖਿਚਵਾਉਂਦੇ ਨਜ਼ਰ ਆਏ। ਇਸ ਤੋਂ ਇਲਾਵਾ ਸਿਗਨੇਚਰ ਬੋਰਡ ਤੇ ਹਸਤਾਖਰ ਕਰਕੇ ਵੋਟ ਪਾਉਣ ਦੀ ਸਹੁੰ ਵੀ ਚੁੱਕੀ ਗਈ। ਮੁਹਾਲੀ ਨਗਰ ਨਿਗਮ ਕਮਿਸ਼ਨਰ ਨੇ ਕਿਹਾ ਕਿ ਇਸ ਮੈਰਾਥਨ ਦਾ ਮੰਤਵ ਮਹਿਲਾਵਾਂ ਨੂੰ ਵੋਟ ਲਈ ਜਾਗਰੂਕ ਕਰਨਾ ਹੈ, ਕਿਉਂ ਜੋ ਇਹਨਾਂ ਦੀ ਭਾਗੀਦਾਰੀ ਚੋਣਾਂ ਲਈ ਜ਼ਰੂਰੀ ਅਤੇ ਸਹਾਇਕ ਹੋਵੇਗੀ, ਜਿਸ ਨਾਲ ਵੋਟਰ ਆਪਣੀ ਮਰਜ਼ੀ ਨਾਲ ਚੰਗੇ ਕਿਰਦਾਰ ਵਾਲੇ ਆਗੂਆਂ ਨੂੰ ਚੁਣ ਕੇ ਲੋਕ ਸਭਾ 'ਚ ਭੇਜ ਸਕਣਗੇ।
ਅੱਜ ਅਸੀਂ ਸਾਰੇ ਵੱਡੇ ਪੱਧਰ ਤੇ ਇੱਥੇ ਇੱਕ ਮੈਰਾਥਨ ਲਈ ਇਕੱਠੇ ਹੋਏ ਹਾਂ, ਜਿਸ ਵਿੱਚ ਅਸੀਂ ਜਿਹੜਾ ਹੈਗਾ ਵੂਮਨ ਵੋਟਰਸ ਨੂੰ ਇਨਕਰੇਜ ਕਰਨਾ ਚਾਹੁੰਦੇ ਹਾਂ ਕਿ ਉਹ ਵੱਧ ਤੋਂ ਵੱਧ ਵੜ ਕੇ ਜਿਹੜਾ ਆਉਣ ਵਾਲੇ ਇਲੈਕਸ਼ਨਸ ਨੇ, ਉਹਦੇ ਵਿੱਚ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਨ।
ਫਿਲਮ ਅਦਾਕਾਰਾ ਰਾਜ ਧਾਲੀਵਾਲ ਨੇ ਵੀ ਸਾਰਿਆਂ ਨੂੰ ਆਪਣੀ ਵੋਟ ਬਣਵਾਉਣ ਅਤੇ ਵੋਟ ਜ਼ਰੂਰੀ ਪਾਉਣ ਦੀ ਅਪੀਲ ਕੀਤੀ।
ਸਪੋਰਟਸ ਕੰਪਲੈਕਸ 78 ਸੈਕਟਰ ਦੇ ਵਿੱਚ ਜਿਹੜੀ ਮੈਰਾਥਨ ਹੋ ਰਹੀ ਹੈ, ਵੂਮਨ ਮੈਰਾਥਨ, ਇਸ ਦਾ ਮੇਨ ਪਰਪਸ ਹੈਗਾ ਕਿ ਮਹਿਲਾ ਵੋਟਰਾਂ ਨੂੰ ਆਪਣੀ ਵੋਟ ਬਾਰੇ ਜਾਗਰੂਕ ਕਰਨਾ ਕਿ ਉਹ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਨ।
ਇਸ ਦੌਰਾਨ ਮਹਿਲਾਵਾਂ, ਬੱਚਿਆਂ ਤੇ ਵਿਦਿਆਰਥਣਾਂ ਨੇ ਵੀ ਵੋਟ ਪਾਉਣ ਲਈ ਅਪੀਲ ਕੀਤੀ।
ਮੋਹਾਲੀ ਦੀ ਨਿਵਾਸਿਕਾ ਤੇ ਅੱਜ ਮੈਂ ਵੂਮੈਨਸ ਮੈਰਾਥਨ ਵਿੱਚ ਪਾਰਟਿਸਿਪੇਟ ਕਰਨ ਆਈ ਹਾਂ। Yes, I am a first time voter.
School ਤੋਂ ਆਈ ਹਾਂ ਤੇ ਮੈਂ ਇੱਥੇ ਅਸੀਂ ਮੈਰਾਥਨ ਦੌੜ ਵਾਸਤੇ ਆਏ ਹਾਂ ਤੇ ਅਸੀਂ ਲੋਕਾਂ ਨੂੰ ਜਾਗਰੂਕ ਕਰਨਾ ਕਿ ਅਸੀਂ ਵੋਟਾਂ ਪਾਉਣੀਆਂ, ਅਸੀਂ ਆਪਣੀ ਸਰਕਾਰ ਆਪ ਚੁਣ ਸਕਦੇ ਹਾਂ।